ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਵਿਰਾਸਤ-ਏ-ਖਾਲਸਾ ਦੇ, ਜਿੱਥੋਂ ਸਾਡਾ ਇਹ ਲਾਂਚ ਪੈਡ ਹੈ, ਜਿੱਥੋਂ ਡਰੋਨ ਸ਼ੋਅ ਹੁੰਦਾ, ਉੱਥੇ ਆਇਆ। ਤੁਸੀਂ ਦੇਖੋ ਕਿਵੇਂ ਇਹ ਡਰੋਨਸ ਜੋ ਆਸਮਾਨ 'ਚ ਜਾ ਕੇ, 500 ਡਰੋਨਸ ਨੇ ਤੇ ਆਸਮਾਨ 'ਚ ਜਾ ਕੇ ਇਹੀ ਜਿਹੜੇ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਇਹ ਸਾਰੇ ਆਸਮਾਨ 'ਚ ਕਰਦੇ ਆ। ਬਹੁਤ, ਤੁਸੀਂ ਮੋਬਾਈਲਸ ਤੇ ਮੇਰੇ ਖਿਆਲ ਸਾਰੇ Punjab ਨੇ ਦੇਖਿਆ ਹੋਣਾ, ਸਾਰੇ ਦੇਸ਼ ਨੇ ਦੇਖਿਆ ਹੋਣਾ, ਪਰ ਜਦੋਂ ਤੁਸੀਂ ਬੈਠ ਕੇ ਉੱਥੇ ਜੋ ਫੀਲ ਕਰਦੇ ਹੋ ਨਾ, ਜਦੋਂ ਆਸਮਾਨ ਦੇ ਉੱਤੇ ਸਾਰੀ ਉਹ ਸ਼ਹਾਦਤ ਦੀ ਦਾਸਤਾਨ ਆਉਂਦੀ ਹੈ, ਉਹ ਆਪਣੇ ਆਪ 'ਚ ਇੱਕ ਅਲੌਕਿਕ ਦ੍ਰਿਸ਼ ਹੁੰਦਾ ਹੈ। ਇਹ ਸਾਡੇ ਦੋ ਨੌਜਵਾਨ ਨੇ, IITian ਨੇ, ਉਹਨੇ ਇੱਕ ਸਟਾਰਟਅਪ ਬਣਾਇਆ ਐਂਡ ਉਹਨਾਂ ਦਾ because ਇਹ ਚੈਲੰਜ ਸੀਗਾ, ਪਹਿਲੀ ਵਾਰੀ ਨਾਰਥ ਇੰਡੀਆ 'ਚ ਇੰਨਾ ਵੱਡਾ ਡਰੋਨ ਸ਼ੋਅ ਹੋ ਰਿਹਾ, ਵੱਡਾ ਕੀ ਕਦੀ ਹੋਇਆ ਹੀ ਨਹੀਂ ਸੀ। ਸਾਡੀ ਦਿਲੀ ਇੱਛਾ ਸੀ ਕਿ ਪਹਿਲਾ ਡਰੋਨ ਸ਼ੋਅ ਗੁਰੂ ਸਾਹਿਬ ਨੂੰ ਸਮਰਪਿਤ ਹੋਵੇ ਤੇ ਗੁਰੂ ਸਾਹਿਬ ਨੇ ਆਪ ਸੀਸ ਤੇ ਹੱਥ ਰੱਖ ਕੇ ਇਹ ਕੰਮ ਕਰਾਇਆ। ਤੇ ਮੈਂ ਜਿਹੜਾ ਬੌਟ ਲੈਬ, ਜਿਹੜੇ ਸਟਾਰਟਅਪ ਹੈ, ਜਿਨ੍ਹਾਂ ਨੇ ਕਰਕੇ ਦਿਖਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਗਮਗ ਹੋ ਰਿਹਾ ਹੈ ਤੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ। ਅੱਜ ਉਹਨਾਂ ਦੇ ਸ਼ਹੀਦੀ ਪੁਰਬ ਦੇ ਪੂਰੇ 350 ਸਾਲ ਹੋਏ ਆ। ਤੇ ਬੜੇ ਮਨ ਨੂੰ ਸਕੂਨ ਆਇਆ ਕਿ ਹੁਣ ਜਦੋਂ ਵੀ ਇਤਿਹਾਸ ਲਿਖਿਆ ਜਾਵੇ ਕਿ ਡਰੋਨ ਸ਼ੋਅ ਜਿਹੜਾ ਪਹਿਲਾ ਹੋਇਆ ਸੀ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਸੀਗਾ। ਆਪਾਂ ਇਹਦੀ ਡਿਟੇਲਸ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਕਿ ਹੋਰ ਕਿੰਨੇ ਦਿਨ ਇਹ ਇੱਥੇ ਅਨੰਦਪੁਰ ਸਾਹਿਬ ਅਵੇਲੇਬਲ ਹੋਊਗਾ। ਤੁਸੀਂ ਆਪਣੇ ਬੱਚੇ, ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਸਮੇਤ ਇੱਥੇ ਆ ਕੇ ਦੇਖ ਸਕਦੇ ਹੋ। ਇੱਕ ਵਾਰੀ ਦੁਬਾਰਾ ਬੌਟ ਲੈਬ ਦਾ ਧੰਨਵਾਦ, ਸਾਰੇ ਆਰਗੇਨਾਈਜੇਸ਼ਨ ਦਾ, ਸਾਰੇ ਬਹੁਤ ਅਨੰਦਪੁਰ ਸਾਹਿਬ ਦੇ ਸਮਾਗਮਾਂ ਲਈ ਅਨੇਕਾਂ ਜਿਹੜੇ ਬੰਦਿਆਂ ਨੇ ਮਿਹਨਤ ਕੀਤੀ ਹੈ, ਮੈਂ ਉਹਨਾਂ ਨੂੰ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਕਰਕੇ ਇਹ ਸਮਾਗਮ ਮੁਮਕਿਨ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਵਿਰਾਸਤ-ਏ-ਖਾਲਸਾ ਦੇ, ਜਿੱਥੋਂ ਸਾਡਾ ਇਹ ਲਾਂਚ ਪੈਡ ਹੈ, ਜਿੱਥੋਂ ਡਰੋਨ ਸ਼ੋਅ ਹੁੰਦਾ, ਉੱਥੇ ਆਇਆ। ਤੁਸੀਂ ਦੇਖੋ ਕਿਵੇਂ ਇਹ ਡਰੋਨਸ ਜੋ ਆਸਮਾਨ 'ਚ ਜਾ ਕੇ, 500 ਡਰੋਨਸ ਨੇ ਤੇ ਆਸਮਾਨ 'ਚ ਜਾ ਕੇ ਇਹੀ ਜਿਹੜੇ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਇਹ ਸਾਰੇ ਆਸਮਾਨ 'ਚ ਕਰਦੇ ਆ। ਬਹੁਤ, ਤੁਸੀਂ ਮੋਬਾਈਲਸ ਤੇ ਮੇਰੇ ਖਿਆਲ ਸਾਰੇ Punjab ਨੇ ਦੇਖਿਆ ਹੋਣਾ, ਸਾਰੇ ਦੇਸ਼ ਨੇ ਦੇਖਿਆ ਹੋਣਾ, ਪਰ ਜਦੋਂ ਤੁਸੀਂ ਬੈਠ ਕੇ ਉੱਥੇ ਜੋ ਫੀਲ ਕਰਦੇ ਹੋ ਨਾ, ਜਦੋਂ ਆਸਮਾਨ ਦੇ ਉੱਤੇ ਸਾਰੀ ਉਹ ਸ਼ਹਾਦਤ ਦੀ ਦਾਸਤਾਨ ਆਉਂਦੀ ਹੈ, ਉਹ ਆਪਣੇ ਆਪ 'ਚ ਇੱਕ ਅਲੌਕਿਕ ਦ੍ਰਿਸ਼ ਹੁੰਦਾ ਹੈ। ਇਹ ਸਾਡੇ ਦੋ ਨੌਜਵਾਨ ਨੇ, IITian ਨੇ, ਉਹਨੇ ਇੱਕ ਸਟਾਰਟਅਪ ਬਣਾਇਆ ਐਂਡ ਉਹਨਾਂ ਦਾ because ਇਹ ਚੈਲੰਜ ਸੀਗਾ, ਪਹਿਲੀ ਵਾਰੀ ਨਾਰਥ ਇੰਡੀਆ 'ਚ ਇੰਨਾ ਵੱਡਾ ਡਰੋਨ ਸ਼ੋਅ ਹੋ ਰਿਹਾ, ਵੱਡਾ ਕੀ ਕਦੀ ਹੋਇਆ ਹੀ ਨਹੀਂ ਸੀ। ਸਾਡੀ ਦਿਲੀ ਇੱਛਾ ਸੀ ਕਿ ਪਹਿਲਾ ਡਰੋਨ ਸ਼ੋਅ ਗੁਰੂ ਸਾਹਿਬ ਨੂੰ ਸਮਰਪਿਤ ਹੋਵੇ ਤੇ ਗੁਰੂ ਸਾਹਿਬ ਨੇ ਆਪ ਸੀਸ ਤੇ ਹੱਥ ਰੱਖ ਕੇ ਇਹ ਕੰਮ ਕਰਾਇਆ। ਤੇ ਮੈਂ ਜਿਹੜਾ ਬੋਟ ਲੈਬ, ਜਿਹੜੇ ਸਟਾਰਟਅਪ ਹੈ, ਜਿਨ੍ਹਾਂ ਨੇ ਕਰਕੇ ਦਿਖਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਗਮਗ ਹੋ ਰਿਹਾ ਹੈ ਤੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ। ਅੱਜ ਉਹਨਾਂ ਦੇ ਸ਼ਹੀਦੀ ਪੁਰਬ ਦੇ ਪੂਰੇ 350 ਸਾਲ ਹੋਏ ਆ ਤੇ ਬੜੇ ਮਨ ਨੂੰ ਸਕੂਨ ਆਇਆ ਕਿ ਹੁਣ ਜਦੋਂ ਵੀ ਇਤਿਹਾਸ ਲਿਖਿਆ ਜਾਵੇ ਕਿ Drone Show ਜਿਹੜਾ ਪਹਿਲਾ ਹੋਇਆ ਸੀ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਸੀਗਾ। ਆਪਾਂ ਇਹਦੀ ਡਿਟੇਲਸ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਕਿ ਹੋਰ ਕਿੰਨੇ ਦਿਨ ਇਹ ਇੱਥੇ ਅਨੰਦਪੁਰ ਸਾਹਿਬ ਅਵੇਲੇਬਲ ਹੋਊਗਾ। ਤੁਸੀਂ ਆਪਣੇ ਬੱਚੇ, ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਸਮੇਤ ਇੱਥੇ ਆ ਕੇ ਦੇਖ ਸਕਦੇ ਹੋ। ਇੱਕ ਵਾਰੀ ਦੁਬਾਰਾ ਬੋਟ ਲੈਬ ਦਾ ਧੰਨਵਾਦ, ਸਾਰੇ ਆਰਗੇਨਾਈਜੇਸ਼ਨ ਦਾ, ਸਾਰੇ ਬਹੁਤ ਅਨੰਦਪੁਰ ਸਾਹਿਬ ਦੇ ਸਮਾਗਮਾਂ ਲਈ ਅਨੇਕਾਂ ਜਿਹੜੇ ਬੰਦਿਆਂ ਨੇ ਮਿਹਨਤ ਕੀਤੀ ਹੈ, ਮੈਂ ਉਹਨਾਂ ਨੂੰ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਕਰਕੇ ਇਹ ਸਮਾਗਮ ਮੁਮਕਿਨ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ।